ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਭੁਪਿੰਦਰ ਸਿੰਘ ਮਸਿੰਗਨ ਔਰ ਸਮੂਹ ਸਾਡੇ ਨਗਰ ਨਿਵਾਸੀ ਦੇ ਨੌਜਵਾਨ ਪਿੰਡ ਮਸਿੰਗਨ ਦੇ, ਜੋ ਇਸ ਟਾਈਮ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਉਹਦੇ ਵਾਸਤੇ ਰਾਹਤ ਸਮੱਗਰੀ ਲੈ ਕੇ ਅਸੀਂ ਪਹਿਲਾਂ ਵੀ ਇੱਕ ਟਰਾਲੀ ਭੇਜ ਚੁੱਕੇ ਹਾਂ। ਦੋ ਟਰਾਲੀਆਂ ਸਾਡੀਆਂ ਅੱਜ ਜਾ ਰਹੀਆਂ ਡੰਗਰਾਂ ਵਾਸਤੇ ਚਾਰਾ ਲੈ ਕੇ ਔਰ ਸੰਗਤ ਦੇ ਖਾਣ ਵਾਸਤੇ ਰਾਸ਼ਨ ਲੈ ਕੇ।
ਇਹ ਜਿਹੜੀ ਸੇਵਾ ਹੈ ਮਨੁੱਖਤਾ ਦੀ, ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਇਹ ਦੱਸਿਆ ਵੀ ਜ਼ਰੂਰਤ ਤੇ ਜਿਹਨੂੰ ਰੋਟੀ ਦੀ ਜ਼ਰੂਰਤ ਹੈ ਰੋਟੀ ਦਿੱਤੀ ਜਾਏ, ਕੱਪੜੇ ਦੀ ਜ਼ਰੂਰਤ ਹੈ ਕੱਪੜੇ ਦਿੱਤਾ ਜਾਏ ਔਰ ਪੂਰੀ ਤਰ੍ਹਾਂ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣ। ਸੋ ਮੈਂ ਆਪਣੇ NRI ਭਰਾਵਾਂ ਦਾ, ਜਿਹੜੇ ਪਿੰਡ ਮਸਿੰਗਨ ਦੇ ਆ ਔਰ ਪਿੰਡ ਮਸਿੰਗਨ ਦੀ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਸਮੇਂ-ਸਮੇਂ ਤੇ ਲੋਕ ਭਲਾਈ ਲਈ ਕੰਮ ਕਰਦੇ ਆ। ਜਿੱਦਾਂ ਪਿੱਛੇ ਧਰਨੇ ਲੱਗੇ ਸੀ ਜਾਂ ਪਿਛਲੀ ਵਾਰੀ ਹੜ੍ਹ ਆਏ ਸੀ, ਉਦੋਂ ਵੀ ਇਹ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ ਹੈ, ਸਰੀਰਕ ਮਿਹਨਤ ਵੀ ਕੀਤੀ ਹੈ, ਪੈਸੇ ਵੀ ਖਰਚੇ ਆ। ਸਾਰੇ ਕਿਰਤੀ ਸਿੱਖ ਅਸੀਂ। ਅਸੀਂ ਕਿਰਤ ਵੀ ਕਰਦੇ ਹਾਂ, ਜਿਹੜਾ ਸਾਡਾ ਦਸਵੰਧ ਹੈ ਉਹ ਗਰੀਬ ਦੇ ਮੂੰਹ 'ਚ ਜਾਏਗਾ। ਠੀਕ ਹੈ।
ਬਿਲਕੁਲ, ਜਿਵੇਂ ਤੁਸੀਂ ਪਹਿਲਾਂ ਵੀ ਜਾ ਕੇ ਆਏ ਹੋ, ਹੁਣ ਅੱਜ ਜਿਹੜਾ ਸਮਾਨ ਹੈ, ਕੀ ਕੀ ਕਿੰਨੀਆਂ ਟਰਾਲੀਆਂ ਜਾ ਰਹੀਆਂ ਨੇ, ਕਿਹੜਾ ਕਿਹੜਾ ਸਮਾਨ ਲੈ ਕੇ ਜਾ ਰਹੇ ਹੋ ਤੁਸੀਂ?
ਸਾਡੇ ਕੋਲੇ ਟਰਾਲੀਆਂ ਦੇ ਵਿੱਚ ਡੰਗਰਾਂ ਵਾਸਤੇ ਇੱਕ ਤਾਂ ਟਰਾਲੀ ਦੇ ਵਿੱਚ ਅਚਾਰ ਹੈ ਜੀ, ਦੂਜੀ ਦੇ ਵਿੱਚ ਜ਼ਰੂਰਤ ਦਾ ਸਮਾਨ ਹੈ, ਜਿੱਦਾਂ ਘਰੇਲੂ ਸਮਾਨ ਹੈ, ਚਾਹ ਪੱਤੀ, ਖੰਡ, ਆਟਾ, ਮੱਛਰ ਦੇ ਕੱਟਣ ਤੋਂ ਲਾਉਣ ਵਾਲੀ ਦਵਾਈ, ਮੱਛਰਦਾਨੀਆਂ, ਇਹ ਤਾਂ ਜ਼ਰੂਰੀ ਸਮਾਨ ਸਾਰਾ ਹੀ ਹੈ ਉਹਦੇ ਵਿੱਚ, ਬਿਸਕੁਟ ਹੈ, ਮੱਠੀ ਹੈ, ਰਸ ਵਗੈਰਾ ਹੈ।
ਤੇ ਤੁਸੀਂ ਆਪ ਡਿਸਟ੍ਰੀਬਿਊਟ ਕਰੋਗੇ ਜਾਂ ਉੱਥੇ ਪ੍ਰਸ਼ਾਸਨ ਨੂੰ ਹੈਂਡਓਵਰ ਕਰੋਗੇ, ਕਿਵੇਂ?
ਨਹੀਂ, ਅਸੀਂ ਕਿਸੇ ਦੇ ਹੈਂਡਓਵਰ ਨਹੀਂ ਕਰਦੇ। ਸਾਡੀ ਸੰਗਤ ਖੜੀ ਹੈ, ਨੌਜਵਾਨ ਖੜੇ ਆ, ਇਹ ਆਪ ਵੰਡਣਗੇ ਕਿਉਂਕਿ
ਤੁਸੀਂ ਜਾ ਕੇ ਵੀ ਆਏ ਹੋ ਉੱਥੇ, ਕੀ ਲੱਗਦਾ ਹਾਲਾਤ, ਲੋਕ ਕਿੱਦਾਂ ਦੀ ਸੇਵਾ ਕਰਨ? ਕਿਉਂਕਿ ਜਦੋਂ ਆਪ ਗਰਾਊਂਡ ਜ਼ੀਰੋ ਤੋਂ ਬੰਦਾ ਜਾਂਦਾ ਹੈ, ਕੁਝ ਪਤਾ ਹੁੰਦਾ ਵੀ ਆਹ ਸੇਵਾ ਕਰ ਸਕਦੇ ਹੋ ਤੁਸੀਂ।
ਵੇਖੋ ਜੀ, ਉੱਥੇ ਜਿਹੜੀ ਅੱਜ ਦੇ ਟਾਈਮ ਦੀ ਜ਼ਰੂਰਤ ਹੈ, ਵੇਖੋ ਲੰਗਰ ਬਹੁਤ ਆ ਉੱਥੇ। ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਡੰਗਰਾਂ ਦੇ ਚਾਰੇ ਵਾਸਤੇ ਆ ਰਹੀਆਂ ਨੇ, ਜਾਂ ਜਿਹੜੇ ਮੱਛਰਦਾਨੀ ਨਹੀਂ, ਮੱਛਰ ਦੀ ਬਹੁਤ ਸਮੱਸਿਆ ਹੈ, ਲੋਕ ਵਿੱਚ ਬਿਮਾਰ ਬਹੁਤ ਨੇ, ਬੱਚੇ ਬਹੁਤ ਘਬਰਾਏ ਹੋਏ ਨੇ, ਜਿਹਨਾਂ ਇੱਥੇ ਲੰਗਰ ਦੀ ਬਜਾਏ ਨਾ ਜਿਹੜੀ ਜ਼ਰੂਰਤ ਹੈ ਮੇਨ, ਨਾਲ ਮੈਡੀਸਨ ਦੀ ਵੀ ਜ਼ਰੂਰਤ ਹੈ। ਅਸੀਂ ਕੱਲ੍ਹ ਸਾਡੀ ਇੱਕ ਟੀਮ ਜਾਏਗੀ, ਅਸੀਂ ਲੈ ਕੇ ਜਾਵਾਂਗੇ ਡਾਕਟਰ, ਜਿਹੜੀ ਮੈਡੀਸਨ ਔਰ ਫਿਰ ਮੱਛਰਦਾਨੀਆਂ ਔਰ ਓਡੋਮੋਸ ਵਗੈਰਾ, ਇਹ ਚੀਜ਼ਾਂ ਲੈ ਕੇ ਜਾਵਾਂਗੇ ਅਸੀਂ।
ਜਥੇਬੰਦੀ ਕਿਹੜੀ ਹੈ, ਕਿਹੜੀ ਜਥੇਬੰਦੀ ਵੱਲੋਂ ਪੂਰਾ ਸਹਿਯੋਗ?
ਵੇਖੋ, ਇਹ ਤਾਂ ਜਥੇਬੰਦੀ ਬਾਬੇ ਨਾਨਕ ਦੀ ਆ, ਸਾਰੇ ਸਿੱਖ ਆ, ਪਰ ਅਸੀਂ ਜਥੇਬੰਦੀ ਦਾ ਕੋਈ ਉਹ ਨਹੀਂ ਕਰਨਾ ਚਾਹੁੰਦੇ। ਇਹ ਤਾਂ ਜਿਹੜੇ ਪੰਜਾਬ ਦੇ ਵਿੱਚ ਪੈਦਾ ਹੋ ਗਏ, ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਦੇ ਅਸੀਂ ਸਾਰੇ ਸਿੱਖ ਹਾਂ।
ਨੌਜਵਾਨਾਂ ਵੱਲੋਂ ਉਪਰਾਲਾ ਕੀਤਾ?
ਹਾਂਜੀ, ਇਹ ਨੌਜਵਾਨਾਂ ਵੱਲੋਂ ਉਪਰਾਲਾ ਜੀ ਸਾਰਾ। ਜਿਹੜੇ ਪਿੰਡ ਮਸਿੰਗਨ ਦੇ ਵੀਰ ਬਾਹਰ ਬੈਠੇ ਨੇ, NRI, ਸਭ ਨੇ ਕਿਸੇ ਨੇ 1000, ਕਿਸੇ ਨੇ 500, ਸਭ ਨੇ ਇਹਨਾਂ ਨੇ ਆਪਣਾ ਇਕੱਠਾ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ। ਕੋਈ ਵੈਸੇ ਅਸੀਂ ਉਹ ਨਹੀਂ ਕਰਿਆ ਹੈਗਾ ਲਾਗੇ ਦੇ ਪਿੰਡ ਚੋਂ ਜਾਂ ਕਿਤੋਂ ਨਹੀਂ, ਸਿਰਫ ਆਪਣੇ ਪਿੰਡ ਪਿੰਡ ਤੋਂ। ਤਾਂ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਮਹਾਰਾਜ, ਇਹ ਜਿਹੜੀਆਂ ਇਹੋ ਜਿਹੀਆਂ ਆਫਤਾਂ ਨੇ ਜਾਂ ਕੁਦਰਤੀ ਬਿਮਾਰੀਆਂ ਨੇ, ਇਹਨਾਂ ਤੋਂ ਪੰਜਾਬ ਨੂੰ ਔਰ ਪੂਰੇ ਸੰਸਾਰ ਨੂੰ ਬਚਾਇਆ ਜਾਏ ਔਰ ਆਪਣੇ ਸਿੱਖਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਆ ਜਾਏ, ਤਾਂ ਕਿ ਐਵੇਂ ਦੇ ਸਮੇਂ ਦੇ ਵਿੱਚ ਜਿੱਥੇ ਸਰਕਾਰਾਂ ਭੱਜ ਰਹੀਆਂ ਨੇ, ਉੱਥੇ ਸਿੱਖ ਜਾਂ ਆਮ ਇਨਸਾਨ ਕੰਮ ਆ ਰਿਹਾ। ਇਹ ਸਰਕਾਰਾਂ ਦੇ ਕੰਮ ਨੇ। ਜਿਹੜੇ ਹੜ੍ਹ ਨੇ ਕੁਦਰਤੀ ਨਹੀਂ ਹੈਗੇ, ਇੱਕ ਪਲੈਨਡ ਨੇ। ਸਮੇਂ ਸਿਰ ਉਹਨਾਂ ਦੀ ਰਿਪੇਅਰ ਨਹੀਂ ਹੋਈ, ਪਾਣੀ ਨੂੰ ਡੰਪ ਕਰ ਲਿਆ ਬਿਨ ਵੇਲੇ। ਅੱਗੇ ਹਰਿਆਣਾ ਪਾਣੀ ਮੰਗ ਰਿਹਾ, ਰਾਜਸਥਾਨ ਮੰਗ ਰਿਹਾ, ਅੱਜ ਉਹ ਲੈ ਨਹੀਂ ਰਿਹਾ। ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਬਾਕੀ ਇਹ ਵੀ ਸਾਡੀਆਂ ਜਿਹੜੀਆਂ ਟੀਮਾਂ ਨੇ, ਅਕਾਲੀ ਦਲ ਵਾਰਸ ਪੰਜਾਬ ਨੇ ਸਭ ਤੋਂ ਪਹਿਲਾਂ ਕੰਮ ਹੈ ਜਿਹੜਾ ਸ਼ੁਰੂ ਕੀਤਾ। ਉੱਥੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਸਰਕਾਰ ਦੀ ਕੋਈ ਫੰਡਿੰਗ ਨਹੀਂ ਪਹੁੰਚੀ, ਉੱਥੇ ਕਿਰਤੀ ਸਿੰਘ ਹੀ ਪਹੁੰਚੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਪਹੁੰਚੀ ਹੈ, ਹੋਰ ਜਿਹੜੇ ਜਾਗਰੂਕ ਸਿੱਖ ਜਥੇਬੰਦੀਆਂ ਨੇ ਉਹ ਪਹੁੰਚੀਆਂ ਨੇ। ਤਾਂ ਅਸੀਂ